ਬੇ ਆ ਗਏ ਕਿਸ਼ਤ ਵਾਲੇ?
ਉਹ ਕਿਸ਼ਤ ਵਾਲੇ ਹਲੇ ਆਏ ਨਹੀਂਗੇ, ਠੀਕ ਹੈ, ਆਉਣ ਵਾਲੇ ਹੀ ਹੈ ਤੇ ਮੈਂ ਸ਼ੋਰ ਨੂੰ ਸਾਰਾ ਕੁਝ ਸਮਝਾਇਆ ਹੈ।
ਕੀ ਪਤਾ ਕੰਜਰ ਫਸਾ ਨਾ ਦੇਵੇ ਸ਼ੋਰ।
ਓਏ ਸ਼ੋਰ ਉਹ ਹੈ, ਸ਼ੋਰ ਕਿਹਦਾ ਹੈ? ਮੇਰਾ ਹੈ। ਮੈਥੋਂ ਦੋ ਰੱਤੀਆਂ ਉੱਤਦੀ ਹੈ, ਮਾੜੇ ਧੀੜੇ ਖੜਕ ਦੇਖਦਾ ਨਹੀਂ ਉਹਨਾਂ ਨੂੰ ਆਉਣ ਦਿੰਦਾ ਕਿਸ਼ਤ ਵਾਲਿਆਂ ਨੂੰ, ਠੀਕ ਹੈ। ਆਪਣੇ ਇੱਥੇ ਬੈਠੇ ਰਹਿ, ਕੁਛ ਨਹੀਂ ਹੁੰਦਾ, ਅੱਧੇ ਘੰਟੇ ਨਾਲ ਕੀ ਹੁੰਦਾ ਹੈ, ਤੇ ਉਦੋਂ ਬਾਅਦ ਆਪਾਂ ਚੱਲ ਵੜਾਂਗੇ ਘਰੇ।
ਕਿਉਂ ਟਰੈਕਟਰ ਕਿਸ਼ਤਾਂ ਤੇ ਕਢਾਇਆ ਜੋ ਕਿਸ਼ਤ ਨਹੀਂ ਭਰਨੀ ਸੀਗੀ? ਮੈਨੂੰ ਗਰਮੀ ਮਾਰੀ ਜਾਂਦਾ।
ਉਹ ਗਰਮੀ ਕੀ ਮਾਰੀ ਜਾਂਦਾ ਐ, ਵਿਹੜੇ 'ਚ ਟੌਰ ਨਹੀਂ ਬਣਦੀ ਸੀ ਆ ਲਾਖੂ ਇਹਨਾਂ ਦੇ ਟਰੈਕਟਰ ਹੀ ਹੈ ਨਹੀਂਗਾ।
ਹੁਣ ਇੱਥੇ ਟੌਰ ਬਣ ਜਾਊਗੀ, ਬੇਸ਼ਰਮੀ ਦੇ ਮਾਰੇ ਇੱਥੇ ਲੁਕਿਆ ਬੈਠਾ।
ਓਏ ਲੁਕਣ ਨੂੰ ਤੈਨੂੰ ਅੱਧੇ ਘੰਟੇ ਨਾਲ ਕੀ ਹੁੰਦਾ ਹੈ, ਆਪੇ ਮੁੜ ਜਾਣਗੇ ਉਹ। ਲੋਕਾਂ ਦਾ ਤਾਂ ਮੂੰਹ ਬੰਦ ਹੋ ਜਾਂਦਾ ਨਵਾਂ ਟਰੈਕਟਰ ਦੇਖ ਕੇ ਵੀ ਇਹਨਾਂ ਦੇ ਨਵਾਂ ਟਰੈਕਟਰ ਹੈ।
ਜਿੱਦਾਂ ਜ਼ਮੀਨ ਦੀ ਕੁਰਕੀ ਹੋ ਗਈ ਉੱਥੇ ਪੁੱਛੂਗੀ ਤੈਨੂੰ।
ਉਹ ਕੁਛ ਨਹੀਂ ਹੁੰਦਾ ਕੁਰਕੀ ਕਰਕੇ, ਆਪੇ ਮਾਫ ਮੂਫ ਹੋ ਜਾਂਦੇ ਆ, ਪਿੱਛੋਂ ਭਰ ਦਿਆਂਗੇ ਭੈਣ ਦੀ, ਫੇਰ ਕੀ ਹੋ ਗਿਆ?
ਤੂੰ ਤਾਂ ਕੰਜਰਾ ਪਹਿਲੀ ਕਿਸ਼ਤ ਹੀ ਅੜਾਤੀ।
ਉਹ ਫੇਰ ਕੀ ਹੁੰਦਾ, ਟਾਇਰ ਵੇਚ ਕੇ ਭਰ ਦਿਆਂਗੇ ਪਹਿਲੀ ਕਿਸ਼ਤ।
ਦੂਜੀ ਵੇਲੇ ਕੀ ਵੇਚੇਗਾ?
ਉਹ ਦੂਜੀ ਵੇਲੇ ਦੇਖੀ ਜਾਊ ਕਿਹੜਾ, ਪਹਿਲੀ ਤਾਂ ਭਰ ਦਿਆਂਗੇ। ਤੂੰ ਇੱਥੇ ਚੁੱਪ ਕਰਕੇ ਬਹਿ ਜਾ, ਹੌਲੀ ਬੋਲ, ਉਹਨਾਂ ਨੂੰ ਤੂੰ ਹੀ ਸੁਣਾ ਦੇਂਗੀ ਵੀ ਉੱਥੇ ਲੁਕੇ ਬੈਠੇ ਆ ਉਹ। ਉੱਚੀ ਉੱਚੀ ਬੋਲਦੀ ਆ ਜਾਣ ਕੇ।
ਤੇਰੇ ਸਿਆਪੇ ਮੈਨੂੰ ਵੀ ਬਿਮਾਰ ਕਰਵਾਉਣਗੇ।
ਤੈਨੂੰ ਬਿਮਾਰ ਕੀ ਕਰਾਉਣਗੇ, ਤੂੰ ਬੈਠੀ ਰਹਿ ਇੱਥੇ, ਮੈਂ ਤਾਂ ਹੋਰ ਨਾ ਜੋੜੇ ਖਾ ਲਈ। ਉਹਦਾ ਸ਼ੋਰ ਤਾਂ ਮੇਰੇ ਨਾਲ ਲੱਗਿਆ ਪਿਆ, ਐਡਾ ਕਿ ਨਿੱਕਾ ਜਿਹਾ ਹੈਗਾ, ਤੂੰ ਸਮਝਦਾਰ ਐ, ਤੂੰ ਉੱਤਦੀ ਪੈਣੀ ਐ, ਤੈਨੂੰ ਐ ਵੀ ਇਹਨੂੰ ਫੜ ਕੇ ਲੈ ਜਾਣ ਜਾਣ ਕੇ। ਕਦੇ ਤਾਂ ਗੱਲ ਮੰਨ ਲਿਆ ਕਰ ਕਿਸੇ ਕੰਜਰ ਦੀ, ਕਿਤੇ ਤਾਂ ਮੰਨ ਲਿਆ ਕਰ। ਤੈਨੂੰ ਘੰਟੇ ਨਾਲ ਇੱਥੇ ਕੀ ਹੁੰਦਾ ਹੈ? ਘਰੇ ਵੀ ਤੂੰ ਪਈ ਰਹਿਣਾ ਹੈ, ਇੱਥੇ ਦਸ ਮਿੰਟ ਬਹਿ ਜਾ।
ਘਰ ਸੁੰਨਾ ਪਿਆ ਕੰਜਰਾ, ਕੋਈ ਪਸ਼ੂ ਖੋਲ ਕੇ ਲੈ ਜੂ।
ਓਏ ਕੋਈ ਪਸ਼ੂ ਨਹੀਂ ਉੱਥੇ ਤੇਰਾ ਅਮ, ਖੋਲਾ ਖੋਲ ਕੇ ਲੈ ਕੇ ਜਾਂਦਾ, ਇੱਥੇ ਖੜੇ ਐ, ਤੂੰ ਬਹਿ ਜਾ ਅੱਧਾ ਘੰਟਾ ਇੱਥੇ, ਤੈਨੂੰ ਕੀ ਹੁੰਦਾ ਹੈ?
ਪਤਾ ਨਹੀਂ ਕਿੱਥੇ ਕੰਜਰ ਨੇ ਫਾਹੇ ਚਾੜੇ ਐ।
ਉਹ ਤੂੰ ਬਹਿ ਜਾ, ਮੈਥੋਂ ਜੋੜੇ ਖਾ ਲੇਂਗੀ, ਬਹਿ ਜਾ ਘੰਟਾ, ਹੌਲੀ ਬੋਲ ਪੈ, ਹੌਲੀ ਬੋਲ ਪੈ, ਉੱਥੇ ਆਉਣ ਵਾਲੇ ਆ ਉਹ ਕਿਸ਼ਤ ਵਾਲੇ, ਪਤਾ ਲਵਾ ਦੇਂਗੀ। ਮਸਾਂ ਤਾਂ ਮੈਂ ਸਾਰਾ ਕਹਾਣੀਆਂ ਮੁੰਡੇ ਨੂੰ ਸੁਣਾ ਕੇ ਆਇਆ ਪਹਿਲਾਂ, ਇੱਥੇ ਤੂੰ ਨਾ ਟਿਕਣ ਦੇ। ਜੇ ਬਾਹਲੀ ਬੋਲੀਆਂ ਤਾਂ ਇੱਥੇ ਲੱਤ ਬੰਨ ਦੂੰ ਤੇਰੀ ਮੈਂ।
ਚੱਲ ਕੰਜਰਾ ਬੈਠੀ ਐ, ਤੇਰਾ ਉਹਦਾ ਮੱਥਾ ਡੰਮੂਗੀ। ਪਹਿਲਾਂ ਪੰਗੇ ਲੈ ਲਿਆ ਕਰ, ਮੈਨੂੰ ਵੀ ਫਸਾ ਲਿਆ ਕਰ।
ਤੈਨੂੰ ਕਾਹਦਾ ਫਸਾਤਾ?
ਜਾਂ ਦੇਖ ਕੇ ਆ ਗਿਆ ਕਿ ਨਹੀਂ?
ਓਏ ਦਸ ਮਿੰਟ ਹੋਰ ਖੜ ਜਾ, ਬਸ ਉਹ ਆਉਂਦੇ ਸੀਗੇ, ਠੀਕ ਹੈ, ਉਹਨਾਂ ਨੂੰ ਵਗ ਜਾਂਦੇ, ਫਿਰ ਆਪਾਂ ਵਗ ਜਾਂਗੇ।
ਕੀ ਤੈਨੂੰ ਲੋਕਾਂ 'ਚ ਫੁਕਰਪਣਾ ਕਰਨ ਦੀ ਲੋੜ ਸੀ?
ਉਹ ਫੋਕਰਪਣਾ ਕਰਨਾ ਚਾਹੀਦਾ ਵਿਹੜੇ 'ਚ, ਤੈਨੂੰ ਕੀ ਪਤਾ ਹੈ? ਲੋਕ ਤਾਂ ਐਂ ਆਖਣਗੇ ਭੈ ਪੈਸਾ ਹੈਗਾ, ਟਰੈਕਟਰ ਕਿੱਥੋਂ ਲਿਆ ਮੈਂ, ਐਵੇਂ ਲੋਕਾਂ ਦਾ ਬਲੱਡ ਘਟੀ ਜਾਊਗਾ।
ਹੁਣ ਆਪਣਾ ਕੱਢੀ ਜਾਂਦਾ ਉਹ, ਨਾਲੇ ਤੂੰ ਕੰਜਰਾ ਮੈਨੂੰ ਇੱਥੇ ਦੁਪਹਿਰੇ ਲੁਕਾ ਰੱਖਿਆ।
ਉਹ ਤੂੰ ਟਿਕ ਜਾ, ਤੈਨੂੰ ਮੈਂ ਚਾਲੀ ਵਾਰੀ ਆਖਤਾ ਜੋੜੇ ਨਾ ਖਾਲੀ ਮੈਥੋਂ, ਜੋੜੇ ਨਾ ਖਾਲੀ, ਬੰਦੇ ਦੇ ਮਗਰ ਲੱਗਦੇ ਹੁੰਦੇ ਐ। ਤੂੰ ਤਾਂ ਮੈਥੋਂ ਅੱਡ ਹੋ ਕੇ ਚੱਲਦੀ ਐ, ਤੰਗੋਂ ਦਾ ਤੰਗੋਂ ਦਾ ਘਰ ਫੇਲ ਹੋਈ ਜਾਂਦਾ ਆਪਣਾ। ਮੈਥੋਂ ਅੱਡ ਹੋ ਕੇ ਚੱਲੂ, ਮੈਥੋਂ ਅੱਡ ਹੋ ਕੇ ਚੱਲੂ।
ਕਰਜ਼ੇ ਲੈ ਲੈ ਕੇ ਨਹੀਂ ਤਰੱਕੀ ਹੁੰਦੀ।
ਕਰਜ਼ਾ ਕਾਹਦਾ ਲੈ ਲਿਆ?
ਟਰੈਕਟਰ ਸਿਰ 'ਚ ਮਾਰਨਾ ਸੀ, ਦੋ ਕਿੱਲੇ ਤੇ ਬਾਹਣੇ ਕਿਰਾਏ ਤੇ ਬਹਾ ਲਿਆ ਕਰਦਾ।
ਦੋ ਉਹ ਤੂੰ ਬਹਿ ਜਾ, ਬਹਿ ਜਾ, ਜੱਟ ਦਾ ਟਰੈਕਟਰ ਬਿਨਾਂ ਕੀ ਬਣਦਾ ਹੈ? ਕਿਰਾਏ ਤੇ ਬਹਾਲਿਆ ਕਰਦਾ, ਕਿਰਾਇਆ ਕਿੰਨਾ ਮਹਿੰਗਾ ਹੈ।
ਹੁਣ ਭਰ ਕਿਸ਼ਤ ਉੱਤੋਂ ਵਿਆਜ ਆ ਰਿਹਾ।
ਚੁੱਪ ਕਰ ਜਾ, ਮੈਂ ਜੋੜਾ ਮਾਰੂ, ਚੁੱਪ ਕਰ, ਇੱਥੇ ਬੈਠੀ ਰਹਿ, ਹਿੱਲੀ ਨਾ ਇੱਥੇ, ਮੈਂ ਦੇਖ ਕੇ ਆਉਣਾ, ਚੰਗਾ।
ਓਏ ਹੈਲੋ ਹੈਲੋ, ਆ ਜਾ ਆ ਜਾ, ਗਏ, ਆ ਜਾ ਆ ਜਾ, ਗਏ।
ਗਏ?
ਹਾਂ ਗਏ, ਆ ਜਾ ਆ ਜਾ ਆ ਜਾ। ਤੇਰੇ ਨਾਲੋਂ ਤਾਂ ਖਹਿੜਾ ਛੁੱਟੂਗਾ। ਆ ਜਾ ਆ ਜਾ।